ਪੰਜਾਬ ਪੁਲਿਸ ਲਗਾਤਾਰ ਨਸ਼ੇ ਤੇ ਕਾਰਵਾਈ ਕੀਤੀ ਜਾ ਰਹੀ ਹੈ ਉਸੇ ਕੜਿੱਤੇ ਤੱਤ ਲੁਧਿਆਣਾ ਐਸਟੀਐਫ ਨੂੰ ਵੱਡੀ ਸਫਲਤਾ ਮਿਲੀ ਐਸਟੀਐਫ ਨੇ ਗੁਪਤ ਸੂਚਨਾ ਦੇ ਆਧਾਰ ਤੇ ਸ਼ਿਮਲਾਪੁਰੀ ਰਹਿਣ ਵਾਲੇ ਵਿਅਕਤੀ ਨੂੰ 750 ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ ਇਸ ਸਬੰਧੀ ਐਸਟੀਐਫ ਦੇ ਡੀਐਸਪੀ ਨੇ ਜਾਣਕਾਰੀ ਦਿੱਤੀ ਕਿ ਐਸਐਚਓ ਹਰਵੰਦ ਸਿੰਘ ਨੂੰ ਸੂਚਨਾ ਮਿਲੀ ਸੀ ਜਿਸ ਤੋਂ ਬਾਅਦ ਉਹਨਾਂ ਨੇ ਸਕੂਟਰੀ ਤੇ ਜਾ ਰਹੀ ਦੋ ਦੋਸ਼ੀਆਂ ਨੂੰ ਹੈਰੋਇਨ ਸਮੇਤ ਕਾਬੂ ਕੀਤਾ ਡੀਐਸਪੀ ਨੇ ਦੱਸਿਆ ਕਿ ਦੋਸ਼ੀ ਪਹਿਲਾਂ ਵੀ ਨਸ਼ੇ ਦੀ ਤਸਕਰੀ ਕਰਦੇ ਸਨ ਸਾਡੇ ਐਸਟੀਐਫ ਦੇ ਸੀਨੀਅਰ ਅਫਸਰਾਂ ਦੀ ਹਿਦਾਇਤ ਅਨੁਸਾਰ ਇਹ ਸਾਡੇ ਮਨਜੋਏ ਜੀ ਸਾਹਿਬ ਦੀ ਦਿਸਨ ਰੇਸ ਤੇ ਜਿਹੜੀ ਮੁਹਿੰਮ ਚੱਲ ਰਹੀ ਹੈ ਮਾਰੇ ਅਸਰਾ ਦੇ ਖਿਲਾਫ ਉਹਦੇ ਤਹਿਤ ਜਿਹੜੇ ਹੈ ਅਪਰਡਿੰਗ ਇੰਸਪੈਕਟਰ ਹਰਬੰਸ ਸਿੰਘ ਤੇ ਨਦੀ ਟੀਮ ਇਲਾਕੇ ਵਿੱਚ ਸੀਗੀ ਤੇ ਉੱਥੇ ਪੁਲਿਸ ਪਾਰਟੀ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਜੌਨੀ ਕੁਮਾਰ ਉਰ ਵਿੱਚ ਨੀਰਜ ਕੁਮਾਰ ਨੀਰਜ ਕੁਮਾਰ ਵਾਸੀ ਸ਼ਮਲਾਪੁਰੀ ਇਹ ਜਿਹੜਾ ਹੈਗਾ ਇਹ ਆਪਣੀ ਸਕੂਟਰੀ ਦੇ ਉੱਪਰ ਡਿਸਟਨੀ ਸਕੂਟਰੀ ਦੇ ਉੱਪਰ ਜਿਹੜਾ ਕਿ ਸਪਲਾਈ ਨਸ਼ੇ ਦੀ ਸਪਲਾਈ ਦਾ ਹੈਰੋਇਨ ਦੀ ਸਪਲਾਈ ਦਾ ਕੰਮ ਕਰਦਾ ਤੇ ਅੱਜ ਵੀ ਜਿਹੜਾ ਹੈਗਾ ਇਹ ਨਸ਼ੇ ਦੀ ਸਪਲਾਈ ਦੇਣ ਵਾਸਤੇ ਨਿਆਣਾ ਹੈਗਾ ਕਾਫੀ ਦੇਰ ਤੋਂ ਹੀ ਕੰਮ ਕਰ ਰਿਹਾ ਹੈਗਾ ਤੇ ਜਿਹੜਾ ਕਾਬੂ ਆ ਸਕਦਾ ਹੈ ਇਹ ਸਰ ਜੀ ਜਗ੍ਹਾ ਤੋਂ ਕਾਬੂ ਹੋ ਗਿਆ ਹਾਂ ਇਹ ਇਹਦਾ ਜਿਹੜਾ ਘਰ ਹੈਗਾ ਗਲੀ ਨੰਬਰ 13 ਸ਼ਿਵਲਾਪੁਰੀ ਦੇ ਵਿੱਚ ਉਹਦੇ ਬਾਹਰ ਹੀ ਨੇੜੇ ਨੂੰ ਉੱਥੇ ਨੂੰ ਪੁਲਿਸ ਪਾਰਟੀ ਵੱਲੋਂ ਕਾਬੂ ਕੀਤਾ ਗਿਆ ਕਾਬੂ ਕਰਕੇ ਤੇ ਫਿਰ ਬੜੀ ਮਜੂਰਗੀ ਦੇ ਵਿੱਚ ਇਹਦੀ ਜਦੋਂ ਸਰਚ ਕੀਤੀ ਤਾਂ ਫਿਰ ਇਹਦੇ ਟਿੱਕੀ ਦੇ ਵਿੱਚ ਉਹਦੀ ਸਕੂਟਰੀ ਦੀ ਸੀਟ ਦੇ ਥੱਲੇ 760 ਗ੍ਰਾਮ ਫਿਰ ਉਹ ਇੰਜਰੀ ਬ੍ਰਾਂਡ ਦੀ ਜੀ ਸਰ ਇਹ ਕਿੰਨੇ ਸਮੇਂ ਤੋਂ ਇਹ ਕੰਮ ਕਰ ਰਹੇ ਹੋ? ਤਕਰੀਬ ਪੁਰਾਣਾ ਹੀ ਕਰ ਰਿਹਾ ਚਾਰ-ਪੰਜ ਸਾਲ ਤੋਂ ਇਹ ਕੰਮ ਕਰ ਰਿਹਾ ਹੈਗਾ। ਜੀ ਸਰ ਪਹਿਲੇ ਵੀ ਕੰਮ ਕਰਦਾ ਰਿਹਾ ਹਾਂ। ਹਾਂ ਪਹਿਲੇ ਵੀ ਇਹ ਤੇ ਦੋ ਮੁਕਦਰਵੇਂ ਦਾ ਚਾਹ। ਜੀ ਸਰ ਅਸੀਂ ਅਕਸਰ ਦੇਖਦੇ ਹਾਂ ਕੋਈ ਅਗਰ ਐਨਡੀਪੀਐਸ ਦਾ ਕੋਈ ਮਕਦਮਾ ਹੋਵੇ ਜਾਂ ਹੀਰੋ ਦਾ ਹੋਵੇ ਜਾਂ ਪੀਮ ਦਾ ਹੋਵੇ ਉਹ ਬਾਹਰ ਆ ਕੇ ਫਿਰ ਇਹ ਕੰਮ ਸ਼ੁਰੂ ਕਰ ਦਿੰਦੇ ਆ। ਸਭ ਨਾਲ ਵਾਸਤੇ ਇਹ ਕੀ ਮਦਦ। ਕੋਈ ਸਾਡਾ ਜਿਹੜਾ ਨਾ ਪ੍ਰੋਵੈਂਟਿਵ ਐਕਸ਼ਨ ਲੈਣਾ ਕੰਮ ਹੁੰਦਾ ਹੈਗਾ ਅਸੀਂ ਇਹਨਾਂ ਨੂੰ ਫੜ ਕੇ ਤੇ ਜੇਲ੍ਹ ਭੇਜਣ ਦਾ ਸਾਡਾ ਕੰਮ ਅਸੀਂ ਕਰਦੇ ਹੈਗੇ ਆ ਵਾਕੂ ਵੀ ਠੀਕ ਹੈ ਉਸ ਤੋਂ ਬਾਅਦ ਆ ਕੇ ਕੁਛ ਇੱਕ ਬੰਦੇ ਜੇਲ੍ਹ ਤੋਂ ਸੁਧਰ ਜਾਂਦੇ ਆ ਤੇ ਕੁਝ ਬੰਦੇ ਜਿਹੜੇ ਹੈਗੇ ਆ ਉਹ ਔਰ ਜ਼ਿਆਦਾ ਕੰਮ ਕਰਨ ਲੱਗ ਜਾਂਦੇ ਤੇ ਸਰੀ ਕੰਲਾ ਵੀ ਇਹਦੇ ਨਾਲ ਹੋਰ ਵੀ ਹੈ ਕੋਈ ਨਹੀਂ ਇਹਦੇ ਨਾਲ ਹੈ ਹੋਰ ਵੀ ਹੈਗਾ ਤੇ ਇਹਦੀ ਅੱਗੇ ਪੁੱਛ ਕੇ ਵਿੱਚ ਇਹਨੇ ਦੱਸਿਆ ਸੀਗਾ ਕਿ ਇਹਦੇ ਨਾਲ ਇੱਕ ਰਜਿੰਦਰ ਗੋਰਾ ਕਰਕੇ ਹੈਗਾ ਜਿਹੜਾ ਕਿ ਮਹਿਮੂਦਪੁਰਾ ਦਾ ਹੈਗਾ ਤੇ ਉਹ ਵੀ ਇਹਦਾ ਐਸੋਸੀਏਟ ਹੀ ਹੈਗਾ ਤੇ ਉਹਦੇ ਤੇ ਵੀ ਜਦੋਂ ਟਰੈਪ ਲਾਇਆ ਗਿਆ ਪੁਲਿਸ ਪਾਰਟੀ ਵੱਲੋਂ ਤੇ ਉਹਨੂੰ ਵੀ ਅਸੀਂ ਨੋਮੀਨੇਟ ਕਰਕੇ ਤੇ ਅਰੈਸਟ ਕੀਤਾ ਹੈਗਾ ਇਹ ਸਾਰੇ ਜਿਹੜੇ ਲੋਕ ਆਹ ਕੰਮ ਕਰਦੇ ਨੇ ਇਹ ਸਾਰੇ ਕਰਦੇ ਨੇ ਤੇ ਜਿਹੜੇ ਲੋਕ ਇਹ ਕਰਨ ਦੀ ਸੋਚਦੇ ਨੇ ਉਹਨਾਂ ਨੂੰ ਕੀ ਚਾਹਾਂਗੇ ਕਿ ਕੋਈ ਦਾ ਤਾਂ ਨਤੀਜਾ ਮਾੜਾ ਹੀ ਆ ਸੇਤ ਪੱਖੋਂ ਵੀ ਮਾੜਾ ਹੈਗਾ ਤੇ ਅਸੇ ਪਰਿਵਾਰ ਵੀ ਇਹਨਾਂ ਦਾ ਜਿਹੜਾ ਹੈਗਾ ਪਰਿਵਾਰ ਦੇ ਬੰਲੀਆ ਵੀ ਬਹੁਤ ਮਾੜੀ ਗੱਲ ਹੈਗੀ ਆ ਵੀ ਪਰਿਵਾਰ 'ਚ ਜਿਹੜੇ ਸਾਰੇ ਤਬਾਹ ਹੋ ਜਾਂਦੇ ਆ ਪਰਿਵਾਰ ਦੇ ਵਿੱਚ ਵੀ ਪਤਾ ਤਾਂ ਸਾਰਿਆਂ ਨੂੰ ਹੀ ਹੈਗਾ ਬਟ ਇਜ਼ੀ ਮਨੀ ਵੇਖਤੇ ਹੋਏ ਇਸ ਕੰਮ ਵਾਲੇ ਪਾਸੇ ਨੂੰ ਆਉਣ ਦੀ ਕੋਸ਼ਿਸ਼ ਕਰਦੇ ਆ ਬਟ ਇਹਦਾ ਨਤੀਜਾ ਬਹੁਤ ਮਾੜਾ ਹੈਗਾ ਸਾਡਾ ਜਿਹੜਾ ਫਰਜ਼ ਹੈਗਾ ਅਸੀਂ ਆਪਾਂ ਇਹੋ ਜਿਹੇ ਜਿਹੜੇ ਲੋਕ ਹੈਗੇ ਉਹਨਾਂ ਨੂੰ ਅਸੀਂ ਫੜਨਾ ਹੈਗਾ ਫੜ ਕੇ ਤੇ ਜੇਲ੍ਹ ਭੇਜਣਾ ਹੀ ਭੇਜਣਾ ਹੈ ਸਰ ਜਦੋਂ ਤੁਸੀਂ ਇਹਨਾਂ ਨਾਲ ਗੱਲਬਾਤ ਕੀਤੀ ਵੀ ਇਹਦੇ ਨਾਲ ਹੋਰ ਵੀ ਕੋਈ ਗੈਂਗ ਹੈ ਜਿਸ ਦਾ ਨਾਮ ਜਾਂ ਕਿਤੇ ਹੋਰ ਨੌਜਵਾਨ ਇਹਦੇ ਨਾਲ ਜੁੜੇ ਹੋਏ ਨੇ ਜਾਂ ਦਾ ਨੋਰਮਲ ਸਮਾਂ ਹੈ ਦੇ ਕੋਈ ਇਹ ਪੁਰਾਣਾ ਬੰਦਾ ਹੈਗਾ ਸਪਲਾਈ ਤਾਂ ਚਲੋ ਕਰ ਹੀ ਰਿਹਾ ਹੈਗਾ ਇਹਦੇ ਨਾਲ ਅੱਗੇ ਜਿਹੜਾ ਗੋਲਾ ਬੰਦਾ ਹੈਗਾ ਇਹ ਅੱਗੇ ਕੁਝ ਲੋਕਾਂ ਨੂੰ ਸਪਲਾਈ ਕਰ ਰਿਹਾ ਤੇ ਉਹ ਅਸੀਂ ਉਹਦੇ ਤੇ ਅਸੀਂ ਵਰਕ ਕਰ ਰਹੇ ਹੈਗੇ ਆਂ ਤੇ ਇਹਦੇ ਇਸ ਤੋਂ ਪਹਿਲਾਂ ਜਿਹੜੇ ਹੈਗੇ ਆ ਅਸੀਂ 2 ਦਿਨ ਪਹਿਲਾਂ ਇੱਕ ਮੁਕਦਮਾ ਦਰਜ ਕੀਤਾ ਹੈਗਾ ਜੌਨੀ ਕੁਮਾਰ ਉਰਫ ਜੌਨੀ ਮਾਲਵਾ ਕਰਕੇ ਜਿਹੜਾ ਅਰੈਸਟ ਕੀਤਾ ਹੈਗਾ ਤੇ ਇਹਦਾ ਜਿਹੜਾ ਸਬੰਧ ਹੈਗਾ ਨੀਰਜ ਕੁਮਾਰ ਦਾ ਸਬੰਧ ਉਹਦੇ ਨਾਲ ਵੀ ਸੀਗਾ ਉਹਦੇ ਕੋਲੋਂ ਵੀ ਇਹ ਹਿਰੋਇਨ ਵਗੈਰਾ ਲੈਂਦਾ ਰਿਹਾ ਹੈਗਾ ਤੇ ਉਹਨੂੰ ਵੀ ਅਰੈਸਟ ਕੀਤਾ ਹੈਗਾ ਅਸੀਂ ਉਹਦੇ ਨਾਲ ਉਹਦੀ ਵਾਈਫ ਜਿਹੜੀ ਹੈਗੀ ਆ ਉਹ ਵੀ ਇਨਵੋਲਵ ਸੀਗੀ ਉਹਦੀ ਮਦਰ ਵੀ ਇਨਵੋਲਵ ਸੀਗੀ ਇਹ ਸਪਲਾਈ ਲੁਧਿਆਣਾ ਚ ਕੰਨੇ ਲੁਧਿਆਣਾ ਤੋਂ ਬਾਹਰ ਹੋਦੀ ਫਿਲਹਾਲ ਜੋ ਸਾਨੂੰ ਪਤਾ ਲੱਗਿਆ ਹੈਗਾ ਲੁਧਿਆਣੇ ਚ ਨਾ ਤਾਂ ਨੈਟਵਰਕ ਕਾਫੀ ਚੱਲ ਰਿਹਾ ਜੀ ਇਸ ਬੇਸ ਤੇ ਅਸੀਂ ਇਹ ਕੁਛ ਇੱਕ ਇਸ ਤੋਂ ਪਹਿਲਾਂ ਮੁਕਦਮਾ ਦਰਜਾ ਉਹਦੇ ਚ ਵੀ ਅਰੈਸਟ ਕੀਤੇ ਆ ਤੇ ਹੁਣ ਇਹਦੇ ਵਿੱਚ ਜਿਹੜਾ ਹੈਗਾ ਰਿਕਵਰੀ ਹੋਈ ਹੈ ਤੇ ਇਹਦੇ ਚ ਵੀ ਅਰੈਸਟ ਹੋਏ ਬੰਦੇ ਇਹ ਦੇਖੋ ਲਗ ਲਗ ਜਗ੍ਹਾ ਤੋਂ ਲੈ ਕੇ ਆਉਂਦੇ ਆ ਵੈਸੇ ਫਿਲਹਾਲ ਜੋ ਸਾਹਮਣੇ ਆਇਆ ਫਿਰੋਜ਼ਪੁਰ ਸਾਈਡ ਤੋਂ ਇਹਨਾਂ ਦੀ ਜਿਹੜੀ ਸਪਲਾਈ ਹੈਗੀ ਹੈ ਉਹ ਹੋ ਰਹੀ ਹੈਗੀ ਹੈ ਇਹ ਇਹ ਅੱਗੇ ਪਤਾ ਲੱਗੇਗਾ ਫਰਦਰ ਵੀ ਉਹ ਅੱਗੇ ਜਿਹੜੇ ਉਹ ਕਿੱਥੋਂ ਲੈ ਰਹੇ ਨੇ ਬਾਰਡਰ ਤੋਂ ਆ ਰਹੀ ਹੈ ਜਾਂ ਉੱਥੇ ਕੋਈ ਹੋਰ ਬਸ਼ਿੰਦੇ ਹੈਗੇ ਉਹ ਸਾਨੂੰ ਕਲੀਅਰ ਹੋਏਗਾ ਸਰ ਤੁਸੀਂ ਗੋਰੇ ਦੇ ਨਾਲ ਆ ਉਹ ਵੀ ਇੱਥੇ ਦਾ ਰਹਿਣਾ ਹਾਂ ਗੋਰਾ ਵੀ ਜਿਹੜਾ ਹੈਗਾ ਉਹ ਮਹਿਮੂਦਪੁਰਾ ਦਾ ਰਹਿਣ ਵਾਲਾ ਹੈਗਾ ਲੁਧਿਆਣੇ ਦੇ ਠੀਕ ਹੈ